ਖੜ ਉਰੇ।
ਆਹ ਇਹ ਛੱਡ ਪਹਿਲਾਂ।
ਸਾਡੇ ਤੋਂ ਬਾਅਦ ਤਾਂ ਤੂੰ ਹੀ ਕਰਦੀ ਐ।
ਇਹ ਛੱਡ, ਅਸੀਂ ਕੰਮ ਕਰਦੇ ਹਾਂ, ਠੀਕ ਹੈ?
ਉਰੇ ਖੜ।
ਅਸੀਂ ਤੇਰੇ ਵਾਂਗੂ ਖੋ ਨਹੀਂ ਕਰਦੇ।
ਪਤਾ ਤੂੰ ਕਿਹੜਾ ਕੰਮ ਕਰਦੀ ਐ।
ਹਾਂ, ਹਟ ਜਾ, ਮੇਰਾ ਮੇਰਾ ਇਹਦੇ ਫੜ।
ਠੀਕ ਹੈ, ਉਰੇ ਖੜ। ਖੜ ਉਰੇ, ਤੂੰ ਵੀ ਨਾਲ ਹੀ।
ਅੰਕਲ ਦੇਖਿਓ।
ਹੁਣ ਇਹ ਕਿਉਂ ਭੱਜ ਰਹੀ ਐ? ਇਹਨੂੰ ਵੀ ਫੜੋ, ਉਹ ਤਾਂ ਭੱਜ ਰਹੀ ਐ ਹੁਣ।
ਆ ਲਓ ਜੀ, ਆ ਲਓ, ਆ ਲਓ, ਦੇਖੋ ਦੇਖੋ। ਏ ਕੁੜੀਏ, ਇੱਕ ਮਿੰਟ, ਭੱਜਦੀ ਕਿਉਂ ਆ?
ਕਿਹੜੇ ਬੰਦੇ ਚੜਾਏ ਨੇ?
ਉੱਥੇ ਖੜ, ਉੱਥੇ ਖੜ, ਖੜ ਜਾ, ਉੱਥੇ, ਉੱਥੇ ਖੜ ਜਾ, ਭੱਜਣਾ ਨਹੀਂਗਾ, ਖੜ ਜਾ। ਗੱਲ ਸੁਣ, ਗੱਲ ਸੁਣ ਇੱਧਰ।
ਦੱਸੋ ਅੰਕਲ।
ਭ- ਭੱਜਣਾ ਨਹੀਂ। ਓਏ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਅੰਕਲ ਜੇ ਕੋਈ ਗੱਲ ਹੀ ਨਹੀਂ ਹੋਈ ਮੇਰੇ ਨਾਲ, ਮੇਰੇ ਉੱਤੇ ਮੇਰੇ ਉੱਤੇ ਐਵੇਂ ਚੜ ਰਹੀ ਹੈ।
ਇੱਕ ਮਿੰਟ, ਗੱਲ ਤਾਂ ਗੱਲ ਤਾਂ ਇੱਕ ਮਿੰਟ, ਇੱਕ ਮਿੰਟ ਕੁੜੀਏ, ਇੱਕ ਮਿੰਟ ਖੜ ਜਾ, ਕੋਈ ਨਹੀਂ ਚੜ ਰਿਹਾ। ਤੂੰ ਮੇਰੀ ਗੱਲ ਦੱਸ, ਇਹ ਤੇਰੇ ਨਾਲ ਆ ਇਹ?
ਨਹੀਂ, ਮੈਂ ਇਹਨਾਂ ਦੇ ਨਾਲ ਨਹੀਂ
ਇਹ ਵੀ ਐਵੇਂ ਹੀ
ਕੀ ਕਰਦੀ ਹੈ?
ਰਹਿੰਦੀ।
ਕੀ ਕਰਦੀ ਹੈ ਭਲਾ?
ਕਰਦੀ ਐ। ਇਹ ਜਿਵੇਂ ਕੰਮ ਕੁਮ ਕਰਦੇ।
ਗਲਤ ਕੰਮ ਕਰਦੀ ਹੈ? ਚੋਰੀਆਂ ਚੋਰੀਆਂ ਵੀ ਕੰਮ ਕਰਦੇ ਹੋ ਤੁਸੀਂ?
ਚੋਰੀ ਚਾਰੀ ਨਹੀਂ ਕਰਦੇ ਭਾਜੀ ਅਸੀਂ।
ਹੋਰ ਕੀ ਕਰਦੇ ਹੋ? ਕਿੱਥੇ ਰਹਿੰਦੇ ਹੋ?
ਅਸੀਂ ਆਪਣਾ ਕੰਮ ਕਰਦੇ ਹਾਂ, ਠੀਕ ਹੈ? ਇਹਦੇ ਵਾਂਗੂ ਕੰਮ ਨਹੀਂ ਕਰਦੇ, ਪਿੱਛੋਂ ਬੰਦਾ ਬੁਲਾ ਲੈਂਦੀ ਹੈ।
ਕੀ ਕੰਮ ਕਰਦੀ ਆ ਤੂੰ?
ਠੀਕ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਹੈਗਾ ਕੋਈ ਕੰਮ
ਆਹ ਦੇਖ ਲਓ ਭਾਜੀ, ਇਹ ਚੋ ਆਹ ਬੰਦੇ ਦਾ ਨਾ, ਮਿੱਤਲ ਸਾਹਿਬ, ਆਹ ਬੰਦੇ ਦਾ ਨਾ ਇਹ ਲੈ ਕੇ ਗਈ ਆ ਆਪਣਾ ਸਕੂਟਰੀ। ਲੈ ਲਾ।
ਮੋਬਾਈਲ ਸਾਰਾ ਕੁਝ ਲੈ ਗਏ।
अच्छा, इसका पकड़वा दिया।
ਇਹ ਇਹ ਬੰਦੇ ਇਹ ਨਾ ਇਹ ਲੈ ਕੇ ਗਿਆ ਇਹ ਬੰਦੇ ਦੀ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਇਹ ਇਹਨੇ ਮੰਨਿਆ ਸਕੂਟਰੀ ਲੈ ਗਿਆ ਇਹਦਾ ਘਰ ਵਾਲਾ। ਇਹ ਕੋਈ ਗਲਤ ਕੰਮ ਕਰਦੀ ਆ, ਠੀਕ ਆ। ਮੈਂ ਲਾਈਵ ਵੀ ਕੀਤੀ ਆ, ਪਹਿਲਾਂ ਵੀ ਕੀਤੀ ਆ ਲਾਈਵ। ਇਹਦਾ ਇਹਦਾ ਇਹਦੀ ਸਕੂਟਰੀ ਦਾ ਦਬਾਓ ਫਿਰ ਇਹਦੀ, ਜਾਂ ਪੁਲਿਸ ਵਿੱਚ ਚੁਕਵਾਈਏ ਤੁਹਾਨੂੰ।
ਲਗਾਈ ਜਾ ਰਹੇ ਮੇਰੇ।
ਇਹਦੀ ਸਕੂਟਰੀ ਦਬਾਓ, ਘਰ ਵਾਲਾ ਬੁਲਾਓ ਆਪਦਾ।
ਉਹਨੂੰ ਤੇ ਲਵੇ ਨੰਬਰ ਨੰਬਰ ਤਾਂ ਹੈ ਨਹੀਂ ਆਏਗਾ ਤਾਂ।
ਨੰਬਰ ਨਹੀਂ ਹੈਗਾ, ਟਿਕਾਣਾ ਨਹੀਂ ਹੈਗਾ ਤੇਰਾ ਘਰ ਵਾਲਾ, ਤੈਨੂੰ ਨਹੀਂ ਪਤਾ ਉਹਦਾ ਨੰਬਰ ਨਹੀਂ ਹੈਗਾ।
ਉੱਧਰ ਨੂੰ ਲੰਘਿਆ ਸੀਗਾ ਉਹ ਬੱਸ ਸਟੈਂਡ ਕੰਨੀ।
ਉਹ ਯਾਰ ਰੱਸੀ ਲਿਆ ਬੰਨ ਇਹਨਾਂ ਨੂੰ।
ਮਿੱਤਲ ਸਾਹਿਬ, ਮਾੜਾ ਮਾਰੋ ਫੋਨ, ਮਾਰੋ, ਮਾਰੋ, ਮੇਰਾ ਚੱਕਿਆ ਨਹੀਂ ਫੋਨ।
ਅੰਕਲ, ਮੇਰੇ ਤੇ ਨਾ ਬਣਨ ਦਾ, ਠੀਕ ਹੈ ਨਾ?
ਖੜ ਜਾ, ਖੜ ਜਾ, ਫੋਨ ਮਾਰੋ। ਓਏ, ਰੌਲਾ ਨਹੀਂ ਪਾਣਾ। ਇਹ ਕੁੜੀਏ, ਜਾਣਾ ਨਹੀਂ।
ਮੇਰੇ ਨਾਲ ਨਾ ਬਣਨ ਦਾ ਨਾ, ਮੈਂ ਇਹ ਕੰਮ ਤੇ ਹੈਗੀ ਆ, ਨਾ ਮੈਂ ਕਰਦੀ ਆ ਇਹ ਕੰਮ, ਸਿੱਧੀ ਜੀ ਗੱਲ ਹੈ।
ਤੇਰਾ ਤਾਂ ਨਾਮ ਹੀ ਨਹੀਂ ਪਤਾ ਮੈਨੂੰ ਕੀ ਆ ਤੇਰਾ ਨਾਮ।
ਸਭ ਨੂੰ ਪਤਾ ਤੂੰ ਕੀ ਕਰਦੀ ਐ, ਠੀਕ ਹੈ?
ਪਿਊਸ਼ ਹੈ ਮੇਰਾ ਨਾਮ। ਠੀਕ ਹੈ, ਜਿਹੜਾ ਕੰਮ ਹੈਗਾ ਇਹ ਤਾਂ ਬੋਲੂਗੀ, ਇਹ ਤਾਂ ਬੋਲੂਗੀ,
ਸਾਡੇ ਤੋਂ ਬਾਅਦ ਤਾਂ ਤੂੰ ਹੀ ਬਦਨਾਮ ਹੋਈ ਪਈ ਐ, ਠੀਕ ਹੈ ਨਾ?
ਫਿਰ ਬੋਲ ਰਹੀ ਆ ਨਾ, ਉਹਨੂੰ ਉਹਨੂੰ ਜਵਾਬ ਦੇ,
ਇਹ ਤਾਂ ਬੋਲੂਗੀ।
ਉਧਰ ਜਾ ਕੇ ਨਾ ਪੁਲ ਦੇ ਨੀਚੇ ਜਿਹਨੂੰ ਮਰਜ਼ੀ ਪੁੱਛ ਲੈ, ਸਾਰੇ ਦੱਸ ਦੇਣਗੇ ਤੇਰੇ
ਜਵਾਬ ਦੇ ਉਹਨੂੰ।
ਅਸੀਂ ਚੱਲ ਵੈਸੇ ਕਿ ਧੰਦਾ ਕਰਦੇ, ਤੇਰੇ ਵਾਂਗੂ ਖੋਤਾ ਨਹੀਂ ਕਰਾਂਦੇ, ਖੋਤਾ ਨਹੀਂ ਕਰਾਂਦੇ, ਖੋਤਾ ਨਹੀਂ ਕਰਾਂਦੇ।
ਬਾਰੇ ਔਰ ਮੇਰੇ ਬਾਰੇ। ਧੰਦਾ ਨਹੀਂ ਕਰਦੀ ਤੂੰ, ਜਾ ਕੇ ਤੂੰ ਫੋਨ ਹੀ ਖੋਂਦੀ ਐ ਸਭ ਦੇ।
ਪੁੱਛ, ਉਹ ਬੰਦਾ ਕਿੰਨੀ ਵਾਰ ਗਿਆ ਮੇਰੇ ਨਾਲ?
ਅੱਛਾ, ਹੁਣ ਹੀ ਲੈ ਕੇ ਜਾਵਾਂ।
ਇਹ ਬੰਦਾ ਕਿੰਨੀ ਵਾਰ ਗਿਆ ਮੇਰੇ
ਉਹ ਚੱਲ ਜਾ
ਉਹ ਬੰਦਾ ਗਿਆ, ਉਹ ਆ ਗਈ ਨਾ ਗੱਲ।
ਨਾਲ? ਇਹ ਬੰਦਾ ਕਿੰਨੀ ਵਾਰ ਗਿਆ?
ਇਹ ਬੰਦਾ ਵੀ ਗਿਆ ਹੋਇਆ। ਇਹ ਕੋਈ ਸੱਚਾ ਨਹੀਂ ਹੈਗਾ ਜਿਹੜਾ ਇਹ ਸੱਚਾ ਬਣ ਰਿਹਾ ਆਪਣੇ ਆਪ ਨੂੰ।
ਠੀਕ ਹੈ, ਪੁੱਛ ਲਓ ਕਦੇ ਖੋ ਖੋ ਕਰ ਅੰਕਲ ਕੀਤੀ ਹੋਵੇ ਅਸੀਂ, ਠੀਕ ਹੈ?
ਜਿੱਧਰ ਮਰਜ਼ੀ ਕਹਿ।
ਅਸੀਂ ਐਵੇਂ
ਇਹ ਜਾਂਦਾ ਨਾ ਹਰ ਇੱਕ ਕਿਸੇ ਨਾਲ ਉਰੇ ਸੱਚਾ ਬਣ ਰਿਹਾ, ਕਹਿੰਦੇ ਮੈਂ ਨਹੀਂ ਕਿਸੇ ਨਾਲ ਕੁਝ
ਇਹ ਉਹੀ ਮਾਰ ਰਹੀ ਹੈ।
जाता तो है, ठीक है, पर मैं कहती हूँ खुद
ਜਾਂਦਾ। ਸੱਚਾ ਨਾ ਬਣ,
ਨਹੀਂ, ਤੇਰੇ ਤੇਰੇ ਨਾਲ ਕਦ ਗਿਆ ਓਏ?
मेरे साथ
ਹਰ ਇੱਕ ਕਿਸੇ ਨਾਲ ਜਾਂਦਾ ਤੂੰ ਤਾਂ।
ਕਦ ਗਿਆ?
ਟੈਂਕੀ ਵਾਲੀ ਸਾਈਡ ਗਿਆ था ये।
ਆ ਟੈਂਕੀ ਵਾਲੀ ਸਾਈਡ ਹੀ ਗਿਆ ਸੀਗਾ।
ਕਦ ਗਿਆ? ਲੈ ਉਹੀ ਹੁਣ।
ਉਹ ਤਾਂ ਇਹਦੀ ਐਕਟਿਵਾ ਸੀ, ਆਪਾਂ
ਆ ਐਕਟਿਵਾ ਦੀ ਆ ਗਈ ਨਾ ਗੱਲ ਯਾਰ, ਉਹਨੇ
ਨਹੀਂ, ਕਿਹੜੀ
ਐਕਟਿਵਾ थी ना तेरे पास
ਝੂਠ ਬੋਲ ਰਿਹਾ।
ਐਕਟਿਵਾ? ਉਹ ਕਦ ਤੇਰੇ ਨਾਲ ਗਿਆ?
तेरी।
ਕਦ ਗਿਆ?
ਫਿਰ ਉਹਨੂੰ ਆਈ ਪਤਾ ਤੇਰੇ ਕੋਲ ਐਕਟਿਵਾ ਹੈ।
ਮੇਰਾ ਇਹ- ਇਹੀ ਧੰਦਾ ਕਰਦਾ ਉਹ ਹੋ ਰਿਹਾ ਕਾਕੇ, ਹੋ ਰਿਹਾ। ਬਦਨਾਮੀ।
ਆਪਣੇ ਆਪ ਨੂੰ ਇੰਨਾ ਝੂਠਾ ਨਾ ਸਮਝ ਤੂੰ।
ਮਿੱਤਲ ਸਾਹਿਬ, ਮਿੱਤਲ ਸਾਹਿਬ, ਫੜੋ ਮਾੜਾ ਜਿਹਾ, ਗੱਲ ਕਰੋ।
ਸਕੂਟਰੀ ਤੇਰੀ ਲਈ ਹੈ ਇਹਨਾਂ ਨੇ? ਹਾਂਜੀ।
ਇਹਦੀ ਸਕੂਟਰੀ ਦਬਾ ਦਿਓ, ਮੇਰੀ ਗੱਲ ਸੁਣੋ।
भाई, यही दिलाएगी अपने बंदे से स्कूटरी, ठीक है?
ਉਹ ਛੱਡ ਦਾਂਗੇ ਦਿਲ ਥਾਣੇ 'ਚ ਨਹੀਂ
ਅੱਛਾ,
हाँ,
ਦਿੰਦੇ ਦੀ।
ਨਹੀਂ ਦਿੰਦੇ ਤੁਸੀਂ, ਮੇਰੀ ਗੱਲ ਸੁਣੋ, ਕਰੋ ਇਹ ਇਹ ਪ੍ਰਸ਼ਾਸਨ ਦਾ, ਪਰ ਇਹ ਗਲਤ ਕੰਮ ਨਾ ਕਰੋ।
ਅਸੀਂ ਨਹੀਂ ਇਹ ਕੰਮ ਕਰਦੇ, ਸਿੱਧੀ ਜਿਹੀ ਗੱਲ ਹੈ।
ਇਹ ਲੁੱਟਾਂ ਖੋਹਾਂ ਕਰਦੀ ਹੈ।
हाँ, अपने बंदे को बुला के करते हैं, मेरा तो कोई बंदा ही नहीं है।
ਕਰਦੇ ਲੁੱਟਾਂ ਖੋਹਾਂ?
मैं तो अंकल से, अंकल मेरे को
ਅੱਛਾ,
ਤੇਰੇ ਨਾਲ ਕੌਣ ਆ?
रोटी खिलाते हैं।
ਤੇਰੇ ਨਾਲ ਕੌਣ ਹੁੰਦਾ?
कोई नहीं है मेरा, मैं इकल्ली हूँ बस।
ਕਿੱਥੋਂ ਆਈ ਆ ਤੂੰ?
ਔਰ ਹੁਣੇ ਲੈ ਕੇ ਜਾਵਾਂ ਪੁਲ ਦੇ ਨੀਚੇ, ਸਾਰੇ ਦੱਸ ਦੇਣਗੇ ਕੌਣ ਲੁੱਟਾ ਖੋਆ ਕਰਦਾ ਔਰ ਕੌਣ ਨਹੀਂ ਕਰਦਾ।
ਚੱਲ ਲੱਗੇ, ਚੱਲ ਚੱਲ, ਆ ਜਾ।
ਚੱਲ ਚੱਲ ਚੱਲੋ ਚੱਲੋ, ਪੁਲ ਦੇ ਨੀਚੇ ਚੱਲੋ ਵੀਰ ਜੀ, ਹੁਣੇ ਦੱਸ ਦੇਣਗੇ ਸਾਰਾ ਕੁਝ।
ਚੱਲ ਉੱਥੇ ਦੇਖ, ਆਇਆ ਹੋਣਾ ਕਿ ਨਹੀਂ ਆਇਆ? ਆਇਆ ਹੋਣਾ ਕਿ ਨਹੀਂ ਉੱਥੇ ਬੰਦਾ ਤੇਰਾ?
ਇਸਨੇ ਹੀ ਕਰਵਾਈ ਹੈ।
ਕਿੱਥੇ ਕਿੱਥੇ ਰਹਿੰਦੇ, ਕਿੱਥੇ ਰਹਿੰਦੇ ਹੋ?
ਤੇਰਾ ਬੰਦਾ ਉੱਥੇ ਆਇਆ ਹੋਣਾ ਕਿ ਨਹੀਂ ਹੈ, ਦੱਸ।
ਇਹ ਇੱਥੇ ਰਾਤ ਨੂੰ ਇਹਦੀ ਬੰਦਾ ਇਹਦੇ ਕੋਲ ਆਊਗਾ ਰਾਤ ਨੂੰ।
ਆਇਆ ਹੋਣਾ ਕਿ ਨਹੀਂ ਉੱਥੇ?
ਠੀਕ ਹੈ ਸਰ, ਮੈਂ ਤੁਹਾਨੂੰ ਹਲੇ ਕਹਿ ਰਹੀ ਹਾਂ,
क्या ਪਤਾ ਯਾਰ।
ਉਹ ਸਾਰਾ ਰੋਲਾ ਛੱਡੋ ਜੀ।
ਇਹਦਾ ਇਹੀ ਕੰਮ ਹੈ।
और क्या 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 ਤੇਰਾ ਚੱਕਿਆ?
ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਕਿਸੇ ਨੇ ਕੁੜੀ ਫੜ ਰੱਖੀ ਆ ਥੱਲੋਂ, ਉੱਥੇ ਪੁਲ ਦੇ ਥੱਲੇ ਵੀ ਕੋਈ ਕੁੜੀ ਫੜ ਰੱਖੀ ਆ।
ਇਹ ਸਕੂਟਰੀ ਜਾਂ ਮੋਬਾਈਲ ਹੈ, ਪਰਸ ਨਹੀਂ, ਮੋਬਾਈਲ ਹੈ ਜੀ, ਬੰਦੇ ਫੜੇ ਵੇ ਉਰੇ ਪਰੌਠਾ ਪਰੌਠਾ
ਪਰੋੜਾ ਮਾਰਕੀਟ ਦੇ ਨਾਲ,
ਤਾਂ ਮੈਂ ਮੈਂ ਮੈਨੂੰ ਕੀ ਪਤਾ ਸੀਗਾ।
ਗੋਲ ਮਾਰਕੀਟ 'ਚ ਭੇਜੋ।
ਆਪਾਂ ਇਹ ਕੰਮ ਨਹੀਂ ਕਰਦੇ, ਠੀਕ ਹੈ?
ਹਾਂ
ਮੈਂ
ਹਾਂ, ਕਰਤਾ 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 ਕਰਤਾ।
ਕਰਦਾ ਜੀ।
ਹਾਂ, ਤੁਸੀਂ ਉਹਦੀ ਸਕੂਟਰੀ ਦਵਾ ਦਿਓ।
ਕਰ ਦੋ, ਤੁਸੀਂ ਵੀ ਕਰ ਦੋ।
ਹਾਂ, ਕਰਤਾ ਫੋਨ ਤਾਂ, ਸਕੂਟਰੀ ਦਵਾ ਦਿਓ ਉਹਦੀ, ਠੀਕ ਹੈ। ਪਰ ਇਹ ਗਲਤ ਕੰਮ ਛੱਡ ਦਿਓ ਜਿਹੜਾ ਤੁਸੀਂ ਇਹ ਕਰ ਰਹੇ ਹੋ, ਮਤਲਬ ਇਹ ਨਹੀਂ ਕਰਨਾ, ਠੀਕ ਹੈ।
ਜਿਹੜਾ ਸਮਾਨ ਹੈ ਸਾਰਾ ਮਿਲਣਾ।
ਇੱਕ ਗੱਲ ਭਾਜੀ ਮੈਂ ਤਾਂ ਦੱਸ ਆ, ਘੱਟ ਤੋਂ ਘੱਟ ਪੰਦਰਾਂ ਕੁ ਦਿਨ ਹੋ ਗਏ ਮੈਂ ਦੇਖਦਾ ਰਿਹਾ ਆਹ ਕੁੜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ। ਅੱਛਾ, ਇਹ ਵਾਲੀ?
ਹਾਂਜੀ, ਆਹ ਜਿਹੜਾ ਉਰੇ ਇੱਕ ਪਲਾਟ ਹੈ ਜਿਹੜਾ ਪੀਆਰਟੀਸੀ ਦਾ ਹੈ ਪਾਰਕ, ਜਿਹੜਾ ਜੰਗਲ ਜਿਹਾ ਬਣਾਇਆ ਪਿਆ, ਇਹ ਦੋ ਤਿੰਨ ਇਹਦੇ ਨਾਲ ਮੁੰਡੇ ਹੁੰਦੇ ਆ ਜੀ।
ਹਾਂਜੀ। ਅੱਛਾ ਅੱਛਾ, ਹਾਂ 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 ਹਾਂ। ਇਹਦੇ ਨਾਲ
ਮੁੰਡੇ ਤਾਂ ਪਿੱਛੇ ਹੁਣ ਚੱਲਦੇ ਰਹਿੰਦੇ ਨੇ, ਹੁਣ
ਹਾਂ, ਇਹਦੇ ਨਾਲ।
ਇਹ ਚੁੱਪ ਕਰ ਕੁੜੀਏ,
ਮੁੰਡਿਆਂ ਨੂੰ ਕੀ ਕਹਤਾ।
ਦੇਖੋ ਦੇਖੋ, ਇੱਕ ਮਿੰਟ, ਇੱਕ ਮਿੰਟ ਚੁੱਪ ਰਹੋ, ਇੱਕ ਮਿੰਟ ਚੁੱਪ ਰਹੋ।
ਕੁੜੀਏ ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਦੋ ਤਿੰਨ ਮੁੰਡੇ ਦੇਖੇ ਇਹਦੇ ਨਾਲ, ਹੁਣ ਇਹ ਨਹੀਂ ਪਤਾ ਕੀ ਕਰ ਰਹੇ ਆ ਉਹਦੇ ਅੰਦਰ ਜਾ ਕੇ।
ਅੱਛਾ ਅੱਛਾ,
ਦੱਸੋ, ਉਹ ਜੰਗਲ ਹੈ ਇੱਕ ਤਰ੍ਹਾਂ ਦਾ, ਪੀਆਰਟੀਸੀ ਦਾ ਦਫ਼ਤਰ ਜਿਹੜਾ, ਪੀਆਰਟੀਸੀ ਦਾ ਦਫ਼ਤਰ ਹੈ ਜਿਹੜਾ,
ਕਿੱਥੇ, ਕਿਹੜੀ ਜਗ੍ਹਾ ਕਹਿ ਰਹੇ ਹੋ, ਕਿੱਥੇ ਕਹਿ ਰਹੇ ਹੋ?
ਪੀਆਰਟੀ ਦੇ ਨਾਲ।
ਜਿਹੜਾ ਜੰਗਲ ਉਹ ਉਹ ਪਲਾਟ ਦੇ ਵਿੱਚ, ਉਹਦੇ ਪਿੱਛੇ ਪਤਾ ਨਹੀਂ ਕੀ ਕਰਦੇ ਆ, ਕੀ ਨਹੀਂ ਕਰਦੇ ਆ।
ਅੱਛਾ, ਇਹ ਵਾਲੇ, ਇਹ ਨਸ਼ਾ ਵੀ ਕਰਦੇ ਹੋ ਤੁਸੀਂ?
ਹਾਂਜੀ, ਇਹ ਨਸ਼ਾ ਵੀ ਕਰਦੇ ਆ।
ਕੀ ਨਸ਼ਾ ਕਰਦੇ ਦੇਖੋ?
ਇਹ ਹੁਣ ਮੈਂ ਤੁਹਾਨੂੰ ਪ੍ਰੋਪਰ ਨਹੀਂ ਦੱਸ ਸਕਦਾ ਵੀ ਉਹ ਮੁੰਡੇ ਜਿਹੜੇ ਸੀ ਇਹਨਾਂ ਦੇ ਨਾਲ ਸੀਗੇ ਨਾ, ਇਹ ਇਹਨਾਂ ਦੇ ਨਾਲ ਸੀਗੇ ਨਾ, ਉਹ ਚਿੱਟਾ ਲਾਉਂਦੇ ਸੀਗੇ।
ਹਾਂ, ਇੱਕ ਮਿੰਟ ਭਾਜੀ ਯਾਰ। ਹਾਂ, ਅੱਛਾ, ਚਿੱਟਾ ਲਾਉਂਦੇ ਇਹ।
ਹਾਂਜੀ ਹਾਂਜੀ, ਤੇ ਉਹ ਦੱਸ, ਇਹਨਾਂ ਨੂੰ ਪੁੱਛੋ ਵੀ ਉਹ ਮੁੰਡੇ ਕਿੱਥੇ ਆ।
ਅੱਛਾ,
ਵੀਰੇ ਦੇ ਕੇ ਜਾਂਦਾ ਈ।
ਦੋ ਤਿੰਨ ਮੁੰਡੇ ਇਹ- ਇਹਨਾਂ ਦੇ ਨਾਲ ਆ,
ਤੇਰੇ ਨਾਲ ਕੋਈ ਮੁੰਡੇ ਮੁੰਡੇ ਵੀ ਹੈਗੇ ਨੇ? ਕੀ ਨਾਮ, ਕੀ ਹੈ ਨਾਮ?
ਪੁੱਛੋ।
ਮੇਰੇ ਨਾਲ ਸਰ ਕੋਈ ਮੁੰਡੇ ਹੀ ਨਹੀਂ ਸਰ, ਜਦ ਮੈਂ ਕਹਿ ਦਿੱਤਾ ਕੋਈ ਮੁੰ- ਪਿਊਸ਼।
ਨਾਮ ਦੱਸੋ, ਨਾਮ ਤਾਂ ਦੱਸ ਦਿਓ ਆਪਣਾ। ਪਿਊਸ਼। ਕਿਹੜੇ ਮੁੰਡੇ ਨੇ?
ਕੋਈ ਮੁੰਡੇ ਨਹੀਂ ਹੈ।
ਨਸ਼ਾ ਕੀ ਕਰਨ?
ਪੀਬੀ ਗਿਆਰਾਂ।
ਨਸ਼ਾ ਪੈ ਗਿਆ ਬਸ।
ਪ੍ਰੈਗਾ ਕਰਨੀ ਹੈ?
ਚਰ
ਸਮੈਕ ਵੀ ਪੀਣੀ ਭਾਜੀ। ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਪਾਂ ਦੇਖੋ, ਆਪਾਂ ਆਪ ਦੇਖਿਆ ਹੈ, ਇਸ ਗੱਲ ਦਾ ਆਪਾਂ ਆਪ ਗਵਾਹ ਹੈ, ਠੀਕ ਹੈ ਜੀ।
ਹੂੰ,
ਮੈਨੇ ਕਿੰਨੀ ਵਾਰੀ ਦੇਖਿਆ ਉਹਦੇ ਅੰਦਰ ਵੜਦੇ ਹੋ ਸਰ, ਦੋ ਤਿੰਨ ਮੁੰਡੇ ਇਹਦੇ ਨਾਲ ਜਾਂਦੇ ਰਹੇ, ਠੀਕ ਹੈ ਜੀ। ਹੁਣ ਇਹ ਨਹੀਂ ਪਤਾ ਕੀ ਕਰਦੇ ਆ ਉਹਦੇ ਅੰਦਰ ਜਾ ਕੇ।
ਅੱਛਾ,
ਦੇਖੋ, ਉਹ ਚਿੱਟਾ ਤਾਂ ਦੇਖੋ ਪੀ ਰਿਹਾ ਹੈ, ਤੁਹਾਨੂੰ ਸਹੀ ਦੱਸਾਂ, ਠੀਕ ਹੈ ਜੀ।
ਹਾਂ,
ਇਹ ਹੁਣ ਤੁਸੀਂ ਪੁੱਛੋ ਵੀ ਉਹ ਮੁੰਡੇ ਕਿੱਥੇ ਕੀ ਕਰਦੇ ਆ।
ਉਹ ਤਾਂ ਕਹਿੰਦੀ, ਉਹ ਤਾਂ ਕਹਿ ਰਹੀ ਆ, ਕਹਿੰਦੀ ਮੇਰੇ ਨਾਲ ਕੋਈ ਮੁੰਡਾ ਨਹੀਂ ਹੁੰਦਾ, ਕੋਈ ਕੋਈ ਮੁੰਡਾ ਨਹੀਂ ਹੁੰਦਾ ਮੇਰੇ ਨਾਲ, ਕਹਿੰਦੀ।
ਮੈਂ ਤਾਂ ਇਕੱਲੀ ਕਮਾਨੀ, ਇਕੱਲੀ
ਦੇਖੋ ਜੀ ਭਾਜੀ, ਉੱਥੇ
ਆ ਦੇਖੋ,
ਖਾਨੀ ਆ ਬਸ।
ਕੈਮਰੇ ਲੱਗੇ ਨਹੀਂ ਹੋਏ।
ਆ ਦੇਖ, ਆ ਕਹਿ ਰਹੀ ਹੈ, ਕਹਿੰਦੀ ਮੈਂ।
ਇਹ ਬਸ ਐਵੇਂ ਆਪਣੇ ਤਰਫ ਤੋਂ ਫੈਂਕੇ ਜਾ ਰਹੇ ਨੇ ਗੱਲਾਂ।
ਦੇਖੋ, ਉੱਥੇ ਕੈਮਰੇ ਲੱਗੇ ਨਹੀਂ ਹੋਏ। ਮੈਂ ਅਣਜਾਣ ਬੰਦਾ, ਦੇਖੋ ਆ ਲਓ, ਮੈਂ ਅਣਜਾਣ ਬੰਦਾ ਹਾਂ, ਕੋਈ ਗੱਲ ਨਹੀਂ, ਮੈਂ ਅਣਜਾਣ ਬੰਦਾ, ਮੈਨੂੰ ਤਾਂ ਪਤਾ ਹੀ ਨਹੀਂ
ਇੱਧਰ ਆਓ, ਇੱਧਰ, ਇੱਧਰ ਆਓ, ਇੱਧਰ ਆਓ, ਇੱਥੇ ਆਓ, ਇੱਥੇ ਆਓ, ਇੱਥੇ ਆਓ। ਹਾਂ ਜੀ, ਹਾਂ
ਮੈਂ ਤਾਂ
ਇਹਨਾਂ ਬਾਰੇ।
ਹਾਂ ਹਾਂ
ਕਦੇ ਦੇਖਿਆ ਹੀ ਨਹੀਂ ਇਹਨਾਂ ਨੂੰ ਜ਼ਿੰਦਗੀ 'ਚ,
ਦੇਖਿਆ ਨਹੀਂ ਨਾ ਮੈਨੂੰ ਇਹਨਾਂ ਨੇ, ਦੇਖਿਆ ਨਹੀਂ।
ਹਾਂ ਹਾਂ।
ਪਹਿਲੀ ਵਾਰ।
ਉੱਥੇ ਕੈਮਰੇ ਹੈ ਨਹੀਂ ਜੀ ਭਾਜੀ।